ਮੈਂ ਖੁਦ ਦੇ ਆਦੇ ਚੈਨਲ ਹੈ, ਆਫੀਸ਼ੀਅਲ ਚੈਨਲ ਹੈ, ਤੇ ਹੁਣ ਤੇ ਮੈਂ ਲੋਕਾਂ ਨੂੰ ਮੋਟੀਵੇਟ ਕਰਨ ਲਈ ਵੀਡੀਓ ਪਾਉਣਾ ਕਿ ਕਦੇ ਕੋਈ ਕਮਜ਼ੋਰ ਨਹੀਂ ਹੁੰਦਾ। ਮੈਂ ਵੱਡੇ ਵੱਡੇ ਕੰਮ ਕਰ ਲੈਂਦਾ।
ਬਹੁਤ ਅੱਛੇ, ਬਹੁਤ ਅੱਛੇ, ਵੱਡੇ ਵੱਡੇ ਕੰਮ ਕਰ।
ਮੇਰੇ ਕੋਲ ਵੱਡੀ ਮਹਿੰਗੀ ਗੱਡੀ ਹੋਵੇ, ਵੱਡਾ ਘਰ ਹੋਵੇ ਤੇ ਲੋਕ ਮੈਨੂੰ ਸਲਾਮਾਂ ਕਰਨ।
ਅੱਛਾ, ਨੈਸ਼ਨਲ ਦੇ ਵਿੱਚੋਂ ਤੁਸੀਂ ਪੰਜਵੇਂ ਸਥਾਨ ਤੇ ਰਹੇ ਹੋ ਸੌ ਮੀਟਰ ਦੌੜ ਦੇ ਵਿੱਚ।
ਹਾਂਜੀ।
ਤੁਸੀਂ ਵੇਖ ਰਹੇ ਹੋ nabar bande channel. ਅੱਜ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਇੱਕ ਉਸ ਹੁਨਰਮੰਦ ਬੱਚੇ ਨੂੰ ਜਿਹੜਾ ਸਰੀਰਕ ਪੱਖੋਂ ਤਾਂ ਅਪਾਹਜ ਹੈ, ਪਰ ਦਿਮਾਗੀ ਤੌਰ ਤੇ ਬੜਾ ਬੁਲੰਦ, ਬਲਵਾਨ ਤੇ ਦ੍ਰਿੜ ਇਰਾਦੇ ਵਾਲਾ ਹੈ, ਜਿਸ ਦਾ ਨਾਂ ਹੈ ਸੁਖਬੀਰ ਸਿੰਘ। ਸੋ ਦਿਮਾਗੀ ਤੌਰ ਤੇ ਜਿਹੜੇ ਬੰਦੇ ਸਮਰੱਥ ਹੈ, ਭਾਵੇਂ ਸਰੀਰਕ ਤੌਰ ਤੇ ਉਹ ਅਪਾਹਜ ਹੁੰਦੇ, ਸਰੀਰ ਦੀ ਅਪੰਗਤਾ ਨੂੰ ਨਕਾਰ ਦਿੰਦੇ ਆ ਅਤੇ ਜ਼ਿੰਦਗੀ ਵਿੱਚ ਕੁਝ ਕਰ ਵਿਖਾਉਣ ਦਾ ਜਜ਼ਬਾ ਰੱਖਦੇ ਆ। ਸੋ ਆਓ ਸਵਾਗਤ ਕਰਦੇ ਹਾਂ ਸੁਖਬੀਰ ਸਿੰਘ ਹੋਰਾਂ ਦਾ। ਸੁਖਬੀਰ ਜੀ, ਸਵਾਗਤ ਹੈ।
ਸਵਾਗਤ ਤੁਹਾਡਾ ਵੀ ਹੈ ਜੀ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਤੇ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਜਿਹੜੇ ਮੈਨੂੰ ਦੇਖ ਰਹੇ ਆ, ਤੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਕੋਲ ਆਏ ਤੇ ਮੇਰੇ ਗੁਣ ਦੇਖੇ, ਮੇਰੀ ਖੂਬੀ ਦੇਖੀ ਤੇ ਮੈਨੂੰ ਅੱਗੇ ਵਧਣ ਲਈ ਪ੍ਰੋਤਸਾਹਿਤ ਕੀਤਾ।
ਅ, ਸੁਖਬੀਰ ਜੀ, ਤੁਹਾਡੇ ਹੱਥ ਨਹੀਂ ਕੰਮ ਕਰਦੇ, ਸਰੀਰ ਦਾ ਕਿਹੜਾ ਹਿੱਸਾ ਕੰਮ ਨਹੀਂ ਕਰਦਾ ਤੇ ਕਿਉਂ ਨਹੀਂ ਕੰਮ ਕਰਦਾ, ਕਿਸ ਵਜ੍ਹਾ ਕਰਕੇ ਇਹ ਸਾਰਾ ਕੁਝ ਵਾਪਰਿਆ?
ਜੀ, ਇਹ ਸ਼ੁਰੂਆਤ ਹੋਈ ਮੇਰੇ ਜਨਮ ਤੋਂ। ਫਿਰ ਮੈਂ ਪੈਦਾ ਹੋਇਆ ਉਦੋਂ ਮੈਂ ਨੌ ਮਹੀਨੇ ਸੀਗਾ ਤੇ ਮੈਂ ਦੋ ਕੁ ਮਹੀਨੇ ਦਾ ਸੀ ਜਦੋਂ ਮੈਨੂੰ ਪੀਲੀਆ ਹੋ ਗਿਆ। ਪੀਲੀਆ ਵੀ ਮੈਨੂੰ ਇੰਨਾ ਪੱਚੀ ਪੁਆਇੰਟ ਹੋ ਗਿਆ ਕਿ ਕਾਫੀ ਜ਼ਿਆਦਾ ਹਾਈ ਹੋ ਗਿਆ ਤੇ ਉਹ ਮੇਰੇ ਨੱਕ 'ਤੇ ਅਤੇ ਸ਼ੋਲਡਰ 'ਤੇ ਪ੍ਰਭਾਵ ਪਾ ਗਿਆ। ਤੇ ਉਹ ਤੋਂ ਬਾਅਦ ਮੇਰੇ ਨੱਕ ਸ਼ੋਲਡਰ ਕੰਮ ਕਰਨੋਂ ਹਟ ਗਏ, ਗੰਢਾਂ ਬਣ ਗਈਆਂ ਸਰੀਰ 'ਚ, ਧੌਣ 'ਤੇ ਗੰਢਾਂ ਬਣ ਗਈਆਂ, ਬਾਹਾਂ 'ਚ ਗੰਢਾਂ ਬਣ ਗਈਆਂ ਤੇ ਕੰਟਰੋਲ ਮੇਰਾ ਖਤਮ ਹੋ ਗਿਆ ਮੇਰੇ ਹੱਥਾਂ 'ਤੇ ਉਦੋਂ ਉਸ ਫਿਰ। ਤੇ ਛੋਟਾ ਹੁੰਦਾ ਮੈਂ ਨਾ ਹੀ ਬਹਿੰਦਾ ਸੀ, ਨਾ ਤੁਰਦਾ ਸੀ ਤੇ ਨਾ ਬੋਲਦਾ ਸੀ। ਤੇ ਹੌਲੀ ਹੌਲੀ ਮੇਰੀ ਜ਼ਿੰਦਗੀ 'ਚ ਇੰਨੀ ਇੰਪਰੂਵਮੈਂਟ ਆਈ, ਸਰੀਰ 'ਚ ਇੰਨੀ ਇੰਪਰੂਵਮੈਂਟ ਆਈ ਕਿ ਅੱਜ ਮੈਂ ਵੱਡੇ ਵੱਡੇ ਕੰਮ ਕਰ ਲੈਂਦਾ।
ਬਹੁਤ ਅੱਛੇ, ਬਹੁਤ ਅੱਛੇ, ਵੱਡੇ ਵੱਡੇ ਕੰਮ ਕਰ ਲੈਂਦੇ ਹੋ, ਬਹੁਤ ਅੱਛੇ। ਹੱਥ ਤੁਹਾਡੇ ਕੰਮ ਨਹੀਂ ਕਰਦੇ ਤਾਂ ਸਰੀਰ ਦੇ ਵੱਡੇ ਵੱਡੇ ਕੰਮ ਕਿਵੇਂ ਕਰ ਲੈਂਦੇ ਹੋ ਤੇ ਕਿਹੜੀ ਤਾਕਤ ਹੈ ਜਿਹਦੇ ਨਾਲ ਤੁਸੀਂ ਕੰਮ ਕਰ ਲੈਂਦੇ ਹੋ?
ਜੀ, ਮੇਰੀ ਤਾਕਤ ਸਭ ਤੋਂ ਵੱਡੀ ਹੈਗੀ ਹੈ ਮੇਰਾ ਮਾਈਂਡ ਸੈੱਟ। ਮਾਈਂਡ ਸੈੱਟ ਬੰਦੇ ਦਾ ਸੈੱਟ ਹੋਵੇ ਤਾਂ ਬੰਦਾ ਕੁਛ ਕਰ ਸਕਦਾ। ਮੇਰਾ ਮਾਈਂਡ ਸੈੱਟ ਹੈਗਾ ਕਿ ਮੈਂ ਕੋਈ ਬੰਦਾ ਜ਼ਿੰਦਗੀ 'ਚ ਕਦੇ ਵੀ ਹਾਰ ਨਹੀਂ ਮੰਨੀ, ਲੋਕਾਂ ਨੂੰ ਵੀ ਦੱਸਣਾ ਕਿ ਕਦੇ ਕੋਈ ਕਮਜ਼ੋਰ ਨਹੀਂ ਹੁੰਦਾ।
ਫਿਰ ਕੰਮ ਕਿਵੇਂ ਕਰਦੇ ਹੋ? ਹੱਥ ਤਾਂ ਕੰਮ ਨਹੀਂ ਕਰਦੇ ਤੁਹਾਡੇ?
ਜੀ, ਕੰਮ ਮੈਂ ਆਪਣੇ ਪੈਰ ਨਾਲ ਕਰਦਾ ਸਾਰਾ।
ਪੈਰਾਂ ਦੇ ਨਾਲ ਕੰਮ ਕਰਦੇ ਹੋ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ, ਪੈਰ ਮੈਂ ਪੜ੍ਹਦਾ ਨਹੀਂ ਪਲੱਸ ਟੂ ਕਲਾਸ ਵਿੱਚ।
ਤੇ ਪੜ੍ਹਨ ਲਿਖਣ ਦਾ ਕੰਮ ਜਿਹੜਾ ਹੈਗਾ ਹੈ ਉਹ ਤੁਸੀਂ ਪੈਰਾਂ ਦੇ ਨਾਲ ਹੀ ਕਰਦੇ ਹੋ?
ਹਾਂਜੀ, ਪੈਰ ਨਾਲ ਕਰਦਾ।
ਪੈਰਾਂ ਦੇ ਨਾਲ ਕਰਦੇ ਹੋ। ਤੇ ਹੋਰ ਜਿਹੜੇ ਹੈਗਾ ਹੈ, ਮ, ਜਿਹੜਾ ਤੁਹਾਡਾ ਅ, ਕੀ ਨਿ- ਨਿਤਾ ਪ੍ਰਤੀ ਕੀ ਤੁਹਾਡਾ ਰੂਟੀਨ ਹੈ ਜ਼ਿੰਦਗੀ ਦਾ, ਕੀ ਕੁਝ ਕਰਦੇ ਹੋ ਪੜ੍ਹਾਈ ਤੋਂ ਇਲਾਵਾ?
ਅੰਕਲ ਜੀ, ਮੈਂ ਸੁਬਾਹ ਉੱਠਦਾ ਛੇ ਵਜੇ, ਪੜ੍ਹਦਾ ਘੰਟਾ ਡੇਢ, ਅਤੇ ਫਿਰ ਮੈਂ ਅੱਠ ਵਜੇ ਤਿਆਰ ਹੋਣ ਲੱਗ ਜਾਂਦਾ ਆਪਣੇ ਸੈਂਟਰ ਜਾਣ ਲਈ। ਅਤੇ ਮੇਰੇ ਪਾਪਾ ਮੈਨੂੰ ਨਹਾਉਂਦੇ ਆ, ਮੰਮਾ ਕੱਪੜੇ ਪਾ ਦਿੰਦੇ ਆ, ਪਾਪਾ ਕੱਪੜੇ ਪਾਉਂਦੇ, ਫਿਰ ਨਵਾ ਕੇ ਫਿਰ ਮੈਨੂੰ ਨੌ ਵਜੇ ਸੈਂਟਰ ਛੱਡ ਕੇ ਆਉਂਦੇ ਆ। ਫਿਰ ਮੈਨੂੰ ਸਾਢੇ ਗਿਆਰਾਂ ਲੈ ਕੇ ਆਉਂਦੇ ਆ ਅਤੇ ਫਿਰ ਮੈਨੂੰ ਸਕੂਲ ਛੱਡ ਕੇ ਆਉਂਦੇ ਆ।
ਨਹੀਂ, ਤੁਹਾਡਾ ਜਿਹੜਾ ਪੜ੍ਹਨ ਲਿਖਣ ਦਾ ਕਾਰ ਵਿਹਾਰ ਹੈ, ਹੈ ਨਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਜਿਹੜਾ ਹੈਗਾ ਮੋਬਾਈਲ ਵੀ ਚਲਾ ਲੈਂਦੇ ਹੋ, ਕੰਪਿਊਟਰ ਵੀ ਚਲਾ ਲੈਂਦੇ ਹੋ, ਹੈ ਨਾ? ਇਹ ਕੰਪਿਊਟਰ ਜਾਂ ਮੋਬਾਈਲ, ਇਹ ਸਾਰਾ ਕੁਝ ਪੈਰਾਂ ਨਾਲ ਹੀ ਚਲਾਉਂਦੇ ਹੋ?
ਹਾਂਜੀ, ਪੈਨ ਚਲਾਉਂਦਾ ਮੈਂ।
ਮੋਬਾਈਲ 'ਤੇ ਕੀ ਕਰਦੇ ਹੋ?
ਜੀ, ਮੋਬਾਈਲ 'ਤੇ ਮੈਂ ਐਡੀਟਿੰਗ ਕਰਦਾ ਆਪਣੀ ਵੀਡੀਓ ਦੀ ਅਤੇ ਆਪਣੇ ਇੰਸਟਾਗ੍ਰਾਮ ਅਕਾਊਂਟ ਚਲਾਉਣਾ, ਯੂਟਿਊਬ ਚੈਨਲ ਚਲਾਉਣਾ ਅਤੇ ਹੋਰ ਵੀ ਕਾਫੀ ਸਾਰੇ ਕੰਮ ਕਰਦਾ। ਫੋਨ ਦਾ ਮੈਨੂੰ ਪੂਰਾ ਪਤਾ ਹੈ।
YouTube channel ਤੇ ਇੰਸਟਾਗ੍ਰਾਮ ਜਿਹੜੇ ਹੈਗੇ ਉਹ ਤੁਹਾਡੇ ਆਪ ਦੇ ਚੈਨਲ ਬਣਾ ਰੱਖੇ ਤੁਸੀਂ?
ਹਾਂਜੀ, ਮੈਂ ਖੁਦ ਦੇ ਆਪਦੇ ਚੈਨਲ ਹੈ, ਆਫੀਸ਼ੀਅਲ ਚੈਨਲ ਹੈ, ਅਤੇ ਹੁਣ 'ਤੇ ਮੈਂ ਲੋਕਾਂ ਨੂੰ ਮੋਟੀਵੇਟ ਕਰਨ ਲਈ ਵੀਡੀਓ ਪਾਉਣਾ ਕਿ ਕਦੇ ਕੋਈ ਕਮਜ਼ੋਰ ਨਹੀਂ ਹੁੰਦਾ।
ਬਹੁਤ ਅੱਛੇ, ਬਹੁਤ ਅੱਛੇ। ਸਰੀਰਕ ਤੌਰ ਤੇ ਅਪਾਹਜ ਹੋਣ ਦੇ ਬਾਵਜੂਦ ਵੀ ਮੋਟੀਵੇਸ਼ਨਲ ਵੀਡੀਓਜ਼ ਬਣਾਉਂਦੇ ਆ ਸੁਖਬੀਰ ਹੋਰੀ, ਜਿਹੜੇ ਕਿ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਹੈ ਕਿ ਬੰਦੇ ਦਾ ਮਾਈਂਡ ਸੈਟ ਜਿਹੜਾ ਹੈਗਾ ਉਹ ਤਾਕਤਵਰ ਹੋਣਾ ਚਾਹੀਦਾ, ਬੰਦਾ ਕਦੇ ਵੀ ਕਮਜ਼ੋਰ ਨਹੀਂ ਹੁੰਦਾ। ਬਹੁਤ ਅੱਛੇ ਸੁਖਬੀਰ। ਸੁਖਬੀਰ, ਕੀ ਤੁਹਾਡੇ ਚੈਨਲ ਦਾ ਕੀ ਨਾਮ ਹੈ?
ਜੀ, ਮੈਂ ਚੈਨਲ ਦਾ ਨਾਂ ਹੈ ਹਿੰਮਤ ਔਰ ਜਜ਼ਬਾ।
ਹਿੰਮਤ ਔਰ ਜਜ਼ਬਾ। ਔਰ ਜਿਹੜਾ ਤੁਹਾਡਾ ਇੰਸਟਾਗ੍ਰਾਮ ਅਕਾਊਂਟ ਹੈ?
ਜੀ, ਉਹਨਾਂ 'ਤੇ ਮੈਂ ਹੈਗਾ ਸੁਖਬੀਰ ਸਿੰਘ ਅੱਠ ਸੌ ਇੱਕ ਅਫੀਸ਼ੀਅਲ।
ਸੁਖਬੀਰ ਸਿੰਘ ਅੱਠ ਸੌ ਇੱਕ ਅੰਡਰ ਸਕੁਅਰ ਅਫੀਸ਼ੀਅਲ, ਇਹ ਇਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਹੈ। ਹਿੰਮਤ ਔਰ ਜਜ਼ਬਾ ਇਹਨਾਂ ਦਾ ਜਿਹੜਾ ਹੈਗਾ ਉਹ YouTube account ਹੈ। ਤਾਂ ਸੁਖਬੀਰ, ਤੁਸੀਂ ਜਿਹੜਾ ਇਹਦੇ ਤੋਂ ਇਲਾਵਾ ਤੁਸੀਂ ਕਹਿੰਦੇ ਵੀ ਤੁਸੀਂ ਡਰੋਨ ਚਲਾਉਣਾ ਸਿੱਖ ਰਹੇ ਹੋ, ਉਹ ਡਰੋਨ ਚਲਾਉਣਾ ਕਿੱਥੋਂ ਸਿੱਖ ਰਹੇ ਹੋ?
ਜੀ, ਉੱਥੇ ਮੈਂ ਡਰੋਨ ਚਲਾਉਣਾ ਸਿੱਖਦਾ। ਪਹਿਲਾਂ ਮੈਂ ਦੱਸਦਾ ਮੈਂ ਕਿੱਥੇ ਸਿੱਖਦਾ। ਮੈਂ ਪ੍ਰਧਾਨ ਮੰਤਰੀ ਕੋਚਿੰਗ ਸੈਂਟਰ ਲੱਗਿਆ ਹੋਇਆ, ਸਾਡੇ ਮੁਕਤਸਰ 'ਚ ਹੈ ਅਤੇ ਸਰਕਾਰੀ ਸੰਸਥਾ ਹੈ, ਅਤੇ ਉੱਥੇ ਮੈਂ ਸਿੱਖਿਆ ਲੈਣਾ ਡਰੋਨ ਦੀ ਕਿ ਡਰੋਨ ਕਿਵੇਂ ਉੱਡਦਾ, ਕਿਵੇਂ ਚੱਲਦਾ, ਕਿਵੇਂ ਕੰਟਰੋਲ ਕਰਨਾ, ਕਿਵੇਂ ਬਣਦਾ, ਕਿਵੇਂ ਅਸੈਂਬਲ ਹੁੰਦਾ, ਕਿਵੇਂ ਡਿਸਐਸੈਂਬਲ ਹੁੰਦਾ। ਹਾਂਜੀ।
ਬਹੁਤ ਅੱਛਾ, ਬਹੁਤ ਖੂਬਸੂਰਤ ਹੈ। ਤੁਸੀਂ ਡਰੋਨ ਚਲਾਉਣਾ ਸਿੱਖ ਰਹੇ ਹੋ। ਸੁਪਨਾ ਕੀ ਹੈ, ਜਜ਼ਬਾ ਕੀ ਹੈ, ਕੀ ਬਣਨਾ ਚਾਹੁੰਦੇ ਹੋ?
ਜੀ, ਗੋਲ ਮੇਰਾ ਇਹ ਹੈ ਕਿ ਮੈਂ ਸਟਾਰ ਬਣਨਾ, ਸੈਲੀਬ੍ਰਿਟੀ ਬਣਨਾ। ਮੇਰੇ ਕੋਲ ਵੱਡੀ ਮਹਿੰਗੀ ਗੱਡੀ ਹੋਵੇ, ਵੱਡਾ ਘਰ ਹੋਵੇ ਅਤੇ ਲੋਕ ਮੈਨੂੰ ਸਲਾਮਾਂ ਕਰਨ, ਮੇਰੇ ਪੈਰ ਪਾਉਣ। ਹਾਂਜੀ।
ਬਹੁਤ ਅੱਛੇ, ਬਹੁਤ ਅੱਛੇ। ਲੋਕ ਤੁਹਾਨੂੰ ਸਲਾਮਾਂ ਕਰਨ, ਗੱਡੀ ਤੁਹਾਡੇ ਕੋਲੇ ਹੋਵੇ, ਵੱਡਾ ਘਰ ਹੋਵੇ, ਹੈ ਨਾ, ਸੈਲੀਬ੍ਰਿਟੀ ਹੋਵੋ ਤੇ ਫਿਲਮਾਂ 'ਚ ਜਾਣ ਦਾ ਵੀ ਕੰਮ ਹੈ?
ਹਾਂਜੀ, ਮੈਨੂੰ ਬਹੁਤ ਸ਼ੌਕ ਹੈ ਮੈਂ ਵੀਡੀਓ 'ਤੇ ਪਾਉਣਾ ਕਿ ਮੈਂ ਕਿਸੇ ਸਟਾਰ ਦੇ ਅੱਗੇ ਆਵਾਂ ਅਤੇ ਉਹ ਮੈਨੂੰ ਦੇਖੇ ਅਤੇ ਮੇਰੇ ਪ੍ਰਭਾਵਿਤ ਹੋ ਕੇ ਮੈਨੂੰ ਆਪਣੇ ਕੋਲ ਬੁਲਾਵੇ ਅਤੇ ਮੈਂ ਆਪ ਨਹੀਂ ਚੰਗੀ ਉਦੋਂ।
ਪਿੱਛੇ ਜੇ ਅਮੀਰ ਹੁਸੈਨ ਜਿਹੜੇ ਹੈਗਾ ਉਹਦੇ ਨਾਲ ਤੁਸੀਂ ਮਿਲੇ ਹੋ, ਤਾਂ ਉਹਨਾਂ ਤੋਂ ਕਿੰਨਾ ਕੁ ਇੰਸਪਾਇਰ ਹੋ, ਕੀ ਮਤਲਬ ਉਹਨਾਂ ਉਹ ਤੁਹਾਨੂੰ ਮਿਲਣ ਦਾ ਸਬੱਬ ਕਿਵੇਂ ਬਣਿਆ?
ਜੀ, ਅਮੀਰ ਹੁਸੈਨ ਜੀ ਬ੍ਰੈਂਡ ਐਂਬੈਸਡਰ ਬਣ ਗਿਆ ਇਸ ਸਕੂਲੇ ਕਾਲਜ ਦੀ ਪ੍ਰਮੋਸ਼ਨ ਕਰਨ ਲਈ ਆਇਆ ਸੀ ਅਤੇ ਮੇਰੇ ਸਾਡੇ ਇੰਚਾਰਜ ਹੈਗੇ ਆ ਸੁਮਨ ਮੈਮ, ਅਤੇ ਉਹਨਾਂ ਨੇ ਮੇਰੇ ਬਾਰੇ ਬਹੁਤ ਤਾਰੀਫ ਕੀਤੀ ਹੈ ਕਿ ਮੇਰੀ ਕਲਾਸ 'ਚ ਇੱਕ ਬੱਚਾ ਪੜ੍ਹਦਾ ਉਹ handicaped ਹੈ, ਉਹ ਖਿਡਾਰੀ ਵੀ ਹੈ, ਟੋਪਰ ਵੀ ਹੈ ਸਕੂਲ ਦਾ, ਪੜ੍ਹਦਾ ਵੀ ਬਹੁਤ ਵਧੀਆ ਅਤੇ ਉਹ ਇਹ ਕੰਮ ਬਹੁਤ ਵਧੀਆ ਕਰਦਾ। ਅਤੇ ਉਹਨੇ ਮੈਨੂੰ ਮੇਰੀ ਬਹੁਤ ਤਾਰੀਫ ਕੀਤੀ ਅਤੇ ਉਹਨੇ ਮੈਨੂੰ ਪ੍ਰਭਾਵਿਤ ਹੋ ਕੇ ਅਤੇ ਮੈਨੂੰ ਬੁਲਾਇਆ, ਮੇਰੇ ਬਾਰੇ ਗੱਲਾਂ ਕੀਤੀਆਂ, ਮੇਰੇ ਨਾਲ ਗੱਲਾਂ ਕੀਤੀਆਂ ਅਤੇ ਮੈਨੂੰ ਗਲੇ ਮਿਲੇ ਅਤੇ ਮੈਨੂੰ ਇਨਾਮ ਵੀ ਦਿੱਤਾ।
ਬਹੁਤ ਅੱਛੇ। ਦੋਸਤੋ, ਇਹੋ ਜਿਹੇ ਅਧਿਆਪਕਾਂ ਦਾ ਜਿਹੜਾ ਹੈ ਜਜ਼ਬੇ ਨੂੰ ਸਲਾਮ ਹੈ, ਇਹੋ ਜਿਹੇ ਅਧਿਆਪਕਾਂ ਦੀ ਤਾਰੀਫ ਕਰਨੀ ਬਣਦੀ ਹੈ। ਸੋਮਨ ਮੈਮ ਜਿਨ੍ਹਾਂ ਨੇ ਇਹਨਾਂ ਦੀ ਕਲਾ ਨੂੰ ਪਹਿਚਾਣ ਕੇ ਅਮੀਰ ਹੁਸੈਨ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਮਿਲਵਾਇਆ, ਇਹਨਾਂ ਦਾ ਵੀ ਹੌਸਲਾ ਵਧਿਆ, ਉਹਨਾਂ ਨੇ ਵੀ ਇਹਨਾਂ ਨੂੰ ਪਿਆਰ ਕੀਤਾ, ਬਹੁਤ ਖੁਸ਼ੀ ਦੀ ਗੱਲ ਹੈ। ਇਹੋ ਜਿਹੇ ਅਧਿਆਪਕ ਵਾਕਿਆ ਹੀ ਤਾਰੀਫ ਦੇ ਹੱਕਦਾਰ ਆ। ਸੁਖਬੀਰ ਜੀ, ਤੁਸੀਂ ਗੇਮ ਕਿਹੜੀ ਕਿਹੜੀ ਖੇਡਦੇ ਹੋ?
ਜੇ ਮੈਂ ਇੱਕ ਫੁੱਟਬਾਲ ਵੀ ਖੇਡਦਾ ਅਤੇ ਇੱਕ ਮੈਂ ਰੇਸਰ ਵੀ ਹਾਂ, ਸੌ ਮੀਟਰ ਦਾ ਰੇਸਰ ਹਾਂ ਮੈਂ।
ਬਹੁਤ ਅੱਛੇ। ਤੁਸੀਂ ਇੰਟਰਨੈਸ਼ਨਲ ਗੇਮ ਦੇ ਵਿੱਚ ਸੌ ਮੀਟਰ ਦੇ ਵਿੱਚੋਂ ਮਤਲਬ ਜਿੱਤ ਕੇ ਆਏ ਹੋ?
ਹਾਂਜੀ, ਮੈਂ ਦਿੱਲੀ ਗਿਆ ਸੀ, ਦਿੱਲੀ ਜਵਾਹਰ ਲਾਲ ਨਹਿਰੂ ਦੇ ਵਿੱਚ ਮੈਂ ਉਹਦੇ ਫਿਫਥ ਸਥਾਨ 'ਤੇ ਆਇਆ ਸੀ ਨੈਸ਼ਨਲ 'ਚ।
ਅੱਛਾ, ਨੈਸ਼ਨਲ ਦੇ ਵਿੱਚੋਂ ਤੁਸੀਂ ਪੰਜਵੇਂ ਸਥਾਨ 'ਤੇ ਰਹੇ ਹੋ ਸੌ ਮੀਟਰ ਦੌੜ ਦੇ ਵਿੱਚ।
ਹਾਂਜੀ।
ਇਹ ਜਿਹੜੀਆਂ ਗੇਮਾਂ ਹੋਈਆਂ ਸੀ, ਇਹ ਅਪਾਹਜ ਬੱਚਿਆਂ ਦੀਆਂ ਹੋਈਆਂ ਸੀ?
ਹਾਂਜੀ, ਸਪੈਸ਼ਲ ਸੈਰੀਬਲ ਪਾਲਸੀ ਵਾਸਤੇ ਹੋਈਆਂ ਸੀ ਗੇਮਾਂ ਤੇ ਕਾਫੀ ਬੱਚੇ ਆਏ ਸੀ, ਘੱਟੋ ਘੱਟ ਹਜ਼ਾਰ ਦੋ ਹਜ਼ਾਰ ਬੱਚਾ ਆਇਆ ਸੀ ਗੇਮਾਂ।
ਸੁਖਬੀਰ, ਇੰਨਾ ਜਜ਼ਬਾ ਕਿਵੇਂ ਹੈ ਕਿ ਮਤਲਬ ਜਿਹੜੇ ਹੈਗਾ ਸਰੀਰਕ ਤੌਰ 'ਤੇ ਅਪਾਹਜ ਹੋਣ ਦੇ ਬਾਵਜੂਦ ਵੀ ਤੁਹਾਡੇ ਜਜ਼ਬੇ ਨੂੰ ਸਲਾਮ ਹੈ। ਤੁਸੀਂ ਕਹਿੰਦੇ ਹੋ ਵੀ ਮਾਈਂਡ ਸੈਟ ਸਹੀ ਹੋਣਾ ਚਾਹੀਦਾ ਹੈ, ਬੰਦਾ ਹਰ ਕੁਛ ਹਰ ਸਭ ਸਭ ਕੁਛ ਬਣ ਸਕਦਾ ਬੰਦਾ। ਵੱਡੇ ਵੱਡੇ ਤੁਹਾਡੇ ਸੁਪਨੇ ਆ ਜਿਨ੍ਹਾਂ ਨੂੰ ਤੁਸੀਂ ਸਾਕਾਰ ਕਰਨ ਵਾਸਤੇ ਦਿਨ ਰਾਤ ਇੱਕ ਕੀਤਾ ਹੋਇਆ। ਤਾਂ ਕਿਹੜੇ ਕਿਹੜੇ ਵਿਅਕਤੀਆਂ ਤੋਂ ਇੰਸਪਾਇਰ ਹੋ? ਕਿਹੜੇ ਉਹ ਵਿਅਕਤੀ ਹੈ ਜਿਨ੍ਹਾਂ ਦੇ ਕੋਲੋਂ ਤੁਹਾਨੂੰ ਉਤਸ਼ਾਹ ਮਿਲਿਆ ਹੈ ਜਾਂ ਜਿਨ੍ਹਾਂ ਨੂੰ ਸੁਣ ਕੇ, ਵੇਖ ਕੇ, ਜਿਨ੍ਹਾਂ ਦੀ ਜ਼ਿੰਦਗੀਆਂ ਜੀਵਨ ਨੂੰ ਤੁਸੀਂ ਅੱਗੇ ਵਧ ਰਹੇ ਹੋ?
ਜੀ, ਮੈਂ ਸੁਣਦਾ ਜੀ ਸੰਦੀਪ ਮਹੇਸ਼ਵਰੀ ਅਤੇ ਸਟੀਫਨ ਹਾਕਿੰਗ ਅਤੇ ਆਪਣੇ ਹਰਸ਼ਵਰਧਨ ਜੈਨ ਅਤੇ ਹੋਰ ਵੀ ਕਈ ਸਾਰੇ ਬਿਜ਼ਨਸਮੈਨ ਨੂੰ ਸੁਣਦਾ ਮੈਂ, ਅਤੇ ਅਮੀਰ ਹੁਸੈਨ ਤੇ ਮੈਨੂੰ ਬਾਅਦ ਮਿਲ ਮਿਲਣ ਆਏ ਅਤੇ ਮੈਨੂੰ ਬਹੁਤ ਖੁਸ਼ੀ ਹੋਈ।
ਬਹੁਤ ਅੱਛੇ, ਬਹੁਤ ਅੱਛੇ। ਹੁਸੈਨ ਜੀ, ਤੁਹਾਨੂੰ ਆਪ ਮਿਲਣ ਆਏ ਖੁਸ਼ੀ ਹੋਈ। ਤੁਸੀਂ ਮਹੇਸ਼ਵਰੀ ਜੈਨ ਨੂੰ ਸੁਣਦੇ ਹੋ, ਪੜ੍ਹਦੇ ਹੋ, ਸਟੀਫਨ ਹਾਕਿੰਗ ਨੂੰ ਸੁਣਦੇ ਹੋ, ਬਹੁਤ ਅੱਛੇ ਸਮਰੱਥ ਵਿਅਕਤੀ ਹੈ, ਉਹ ਤੁਹਾਡੇ ਜਿਹੜੇ ਹੈਗੇ ਜ਼ਿੰਦਗੀ ਦੇ ਮਾਰਗਦਰਸ਼ਕ ਹੈ। ਸੁਖਬੀਰ, ਤੁਸੀਂ ਜਵਾਨ ਹੋ, ਜਵਾਨੀ ਦੀ ਦਹਿਲੀਜ਼ 'ਤੇ ਪੈਰ ਰੱਖਿਆ ਹੈ, ਕਦੀ ਮੁਹੱਬਤ ਦਾ ਬੀਜ ਵੀ ਫੁੱਟਿਆ ਤੁਹਾਡੇ ਮਨ ਦੇ ਵਿੱਚ?
ਨਹੀਂ, ਇਹ ਕੋਈ ਤਾਂ ਇਹ ਕੋਈ ਹੋਇਆ ਸੀਗਾ, ਮੇਰੀ ਜ਼ਿੰਦਗੀ ਦੀ ਉਹ ਸਿੱਖਣ ਦਾ ਮੌਕਾ ਸੀਗਾ ਇੱਕ, ਮੇਰੀ ਕੋਈ ਗਲਤ ਤਾਂ ਹੋਇਆ ਨਹੀਂ, ਮੈਂ ਸਿੱਖਣ ਦਾ ਮੌਕਾ ਹੀ ਮਿਲਿਆ।
ਕਿਉਂਕਿ ਇਸ ਉਮਰ ਜਵਾਨੀ ਦੀ ਉਮਰ ਦੇ ਵਿੱਚ ਤਾਂ ਕੀੜਿਆਂ ਨੂੰ ਵੀ ਖੰਭ ਉੱਗ ਆਉਂਦੇ ਆ, ਹੈ ਨਾ?
ਹਾਂਜੀ
ਜਵਾਨੀ, ਸਿਆਣੇ ਬੰਦੇ ਕਹਿੰਦੇ ਚਾਰ ਦਿਨ ਜਵਾਨੀ ਤਾਂ ਪੇਟ ਦੇ ਲੇਲੇ ਤੇ ਵੀ ਆ ਜਾਂਦੀ ਹੈ।
ਹਾਂਜੀ
ਤੁਸੀਂ ਨੌਜਵਾਨ ਹੋ ਬਸ, ਤਾਂ ਕੀ ਸਿੱਖਿਆ ਤੁਸੀਂ ਮੁਹੱਬਤ ਤੋਂ, ਕੀ ਸਿੱਖਿਆ?
ਜੀ, ਮੁਹੱਬਤ ਮੈਂ ਸਿੱਖਿਆ ਕਿ ਮੁਹੱਬਤ ਕਰੋ, ਪਰ ਪੈਸੇ ਕਮਾਉਣੇ ਤੇ ਆਪਦੇ ਮਾਪੇ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿ ਲੋਕਾਂ ਮਾਪੇ ਨੂੰ ਭੁੱਲ ਜਾਂਦੇ ਇੱਕ ਕੁੜੀ ਪਿੱਛੇ, ਇੱਕ ਕੁੜੀ ਪਿੱਛੇ ਪੈਸਾ ਕਮਾਉਣਾ ਭੁੱਲ ਜਾਂਦੇ ਆ, ਸਭ ਕੁਝ ਭੁੱਲ ਜਾਂਦੇ। ਪਰ ਇਹ ਗੱਲ ਗਲਤ ਆ, ਕਈ ਕਿਸੇ ਨੂੰ ਭੁੱਲੋ ਨਾ, ਕਿਉਂਕਿ ਚਾਰ ਦਿਨ ਦੀ ਚਾਂਦਨੀ ਹੁੰਦੀ ਹੈ, ਇਹ ਡੁੱਬਦੀ ਡੁੱਬਦੀ ਆ। ਅਤੇ ਮੈਂ ਦੂਜੀ ਪੜ੍ਹਦਾ ਸੀ ਆਪਣੇ, ਮੇਰੀ ਟੈਂਥ ਦੀ ਕਲਾਸ ਸੀ ਉਦੋਂ, ਅਤੇ ਟੈਨਸ਼ਨ ਬਹੁਤ ਸੀਗੀ, ਬੋਰਡ ਦੀ ਕਲਾਸ ਆ, ਪੜ੍ਹਨਾ ਵੀ ਆ, ਕਿਵੇਂ ਹੋਊਗਾ। ਮੈਂ ਟਿਊਸ਼ਨ ਲੱਗਿਆ ਅਤੇ ਥੱਲੇ ਕੁੜੀ ਪੜ੍ਹਦੀ ਸੀ ਇੱਕ, ਅਤੇ ਉਹ ਕਾਫੀ ਨਲਾਇਕ ਸੀ।
ਅੱਛਾ, ਕੁੜੀ ਪੜ੍ਹਦੀ ਸੀ, ਬਹੁਤ ਨਲਾਇਕ ਸੀ,
ਹਾਂਜੀ, ਬਹੁਤ ਜ਼ਿਆਦਾ ਨਲਾਇਕ ਸੀ। ਜਿਵੇਂ ਕਿ ਉਹਨੂੰ ਇੱਕ ਮਿੰਟ ਪਹਿਲਾਂ ਕੁਐਸਚਨ ਸਮਝਾਇਆ ਅਤੇ ਇੱਕ ਮਿੰਟ ਬਾਅਦ ਸਮਝੋ ਭੁੱਲ ਗਈ।
ਭੁੱਲ ਜਾਂਦੀ ਸੀ।
ਹਾਂਜੀ, ਅਤੇ ਮੈਨੂੰ ਸਾਰੇ ਕਹਿੰਦੇ, ਸੁਖਬੀਰ ਤੂੰ ਕਾਫੀ ਇੰਟੈਲੀਜੈਂਟ ਆ, ਤੂੰ ਪੜ੍ਹਾਇਆ ਕਰ ਇਹਨੂੰ, ਕਿਉਂਕਿ ਮੇਰੇ ਬਾਹਰ ਜਿੰਨਾ ਕਿ ਮੈਨੂੰ ਸਮਝਾਊਗਾ ਅਤੇ ਮੈਂ ਸਮਝਾਊਂਗਾ, ਅਤੇ ਤੈਨੂੰ ਸਮਝ ਨਾ ਆਵੇ ਤਾਂ ਮੈਨੂੰ ਦੱਸੀ, ਮੈਂ ਇਹਨੂੰ ਸਮਝਾਊਂਗਾ। ਫਿਰ ਮੈਂ ਉਹਨੂੰ ਪੜ੍ਹਾਇਆ ਸੀ ਦੋ ਘੰਟੇ ਦੇ ਵਿੱਚੋਂ ਮੈਂ ਆਪ ਅੱਧਾ ਘੰਟਾ ਪੜ੍ਹਨਾ ਅਤੇ ਉਹਨੂੰ ਦੋ ਡੇਢ ਘੰਟਾ ਪੜ੍ਹਾਇਆ, ਅਤੇ ਵਿੱਚੋਂ ਮੈਂ ਬਹੁਤ ਟਾਈਮ ਦਿੱਤਾ ਉਹਨੂੰ, ਚਾਰ ਪੰਜ ਮਹੀਨੇ ਬਹੁਤ ਟਾਈਮ ਦਿੱਤਾ।
ਅੱਛਾ,
ਆਖਰੀ ਮਹੀਨੇ ਸੀਗੇ ਸਾਡੇ ਟੈਂਥ ਦੇ ਅਤੇ ਜ਼ੋਰ ਬਹੁਤ ਸੀ ਪੜ੍ਹਾਈ ਦਾ। ਫਿਰ ਮੈਂ ਉਹਨੂੰ ਪੜ੍ਹਾਇਆ ਅਤੇ ਨਾਲ ਆਪ ਪੜ੍ਹੀ ਗਿਆ, ਫਿਰ ਪਰ ਉਹਨੇ ਮੇਰੇ ਨਾਲ ਜੋ ਕੀਤਾ ਕੀਤਾ, ਪਰ ਮੈਂ ਟੋਪ ਕੀਤਾ ਟੈਂਥ 'ਚੋਂ। ਮੇਰੇ ਨਾਈਨਟੀ ਵਨ ਪਰਸੈਂਟ ਮਾਰਕਸ ਆਏ ਅਤੇ ਉਹਦੇ ਆਏ ਸਿਕਸਟੀ ਪਰਸੈਂਟ। ਉਹ ਮੈਂ ਪੜ੍ਹਾਇਆ ਲਿਖਾਇਆ, ਉਹਦੇ ਪਿੱਛੇ ਇੰਨੀ ਮਿਹਨਤ ਕੀਤੀ, ਆਪਦਾ ਟਾਈਮ ਬਰਬਾਦ ਕੀਤਾ, ਅਤੇ ਉਹਨੇ ਮੇਰੀ ਕਦਰ ਨਹੀਂ ਕੀਤੀ। ਉਹਨੇ ਮੈਨੂੰ ਐਂਡ ਮੌਕੇ 'ਤੇ ਛੱਡਤਾ ਅਤੇ ਫਿਰ ਮੈਂ ਦੁਖੀ ਹੋ ਗਿਆ ਬਹੁਤ ਜ਼ਿਆਦਾ।
ਨਹੀਂ, ਜਦੋਂ ਤੁਸੀਂ ਉਹਨੂੰ ਪੜ੍ਹਾਉਣ ਲੱਗੇ ਸੀਗੇ ਉਦੋਂ ਮ- ਮਤਲਬ ਉਹਨੂੰ ਪਤਾ ਸੀ ਕਿ ਜਿਹੜੀ ਤੁਹਾਡੀ ਦਿਲਚਸਪੀ ਉਹਦੇ ਵਿੱਚ ਹੈ, ਜਾਂ ਉਹ ਸਿਰਫ ਤੁਹਾਨੂੰ ਇੱਕ ਮਤਲਬ ਇਸ ਤੋਂ ਤੁਹਾਡੀ ਮਦਦ ਜਿਹੜੀ ਹੈ ਉਹੀ ਕ- ਕੇਵਲ ਮਦਦ ਤੱਕ ਸੀਮਿਤ ਸੀਗੀ? ਇਹ ਤੁਹਾਡਾ ਪਿਆਰ ਦੋ ਪਾਸੜ ਸੀ ਕਿ ਇੱਕ ਪਾਸੜ ਸੀ?
ਜੀ, ਪਿਆਰ ਮੈਂ ਇੱਕ ਤਰਫਾ ਸੀ ਅਤੇ ਉਹਨੂੰ ਪਤਾ ਨਹੀਂ ਸੀ ਕਿ ਮੈਂ ਉਹਨੂੰ ਪਸੰਦ ਕਰਦਾ, ਅਤੇ ਪਰ ਮੈਂ ਉਹਨੂੰ ਇਹ ਦੋਸਤ, ਪੱਕਾ ਦੋਸਤ ਬਣਾਇਆ ਸੀ।
ਅੱਛਾ, ਤੁਸੀਂ ਪੱਕਾ ਦੋਸਤ ਬਣਾਇਆ ਸੀ। ਉਹ ਲੜਕੀ ਵੀ ਹੈਂਡੀਕੈਪਟ ਸੀ ਜਾਂ ਤੰਦਰੁਸਤ ਰਿਸ਼ਟ ਪੁਸ਼ਟ ਸੀਗੀ?
ਨਹੀਂ, ਉਹ ਪੂਰੀ ਤਰ੍ਹਾਂ ਨੋਰਮਲ ਸੀ, ਚੰਗੀ ਭਲੀ ਸੀ, ਹੱਥ ਪੈਰ ਵਧੀਆ ਸੀ, ਦਿਮਾਗ ਵਧੀਆ ਸੀ, ਪਰ ਪੜ੍ਹਾਈ 'ਚ ਬਿਲਕੁਲ ਦਿਮਾਗ ਸੀ।
ਅੱਛਾ, ਦਿਮਾਗ ਵਧੀਆ ਸੀ ਪਰ ਵੈਸੇ ਡੱਲ ਸੀ, ਨਲਾਇਕ ਸੀਗੀ।
ਹਾਂਜੀ।
ਫਿਰ ਕੀ ਸਬਕ ਸਿੱਖਿਆ ਤੁਸੀਂ ਇਸ ਗੱਲ ਤੋਂ?
ਜੀ, ਸਗੋਂ ਮੈਂ ਇਹ ਸਿੱਖਿਆ ਕਿ ਪਿਆਰ ਮੁਹੱਬਤ ਕਰੋ, ਇਹਦਾ ਕੋਈ ਟਾਈਮ ਹੁੰਦਾ, ਜਵਾਨੀ 'ਚ ਹੁੰਦਾ ਸਭ ਕੁਝ। ਮੇਲ ਵੀ ਮੇਰੇ ਨਾਲ ਹੋਇਆ। ਮੈਂ ਪਾਪਾ ਨੂੰ ਕਹਿੰਦਾ ਸੀ, ਇਹ ਤੋਂ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੀ ਗੱਲ ਹੈ, ਜੇ ਮੇਰੇ ਕੱਢਣ ਨਹੀਂ ਵਾਪਰੀ। ਮੈਂ ਕਹਿੰਦਾ ਸੀ, ਡੈਡੀ ਮੈਨੂੰ ਕੋਈ ਕੁੜੀ ਪਸੰਦ ਕਿੱਥੋਂ ਆ ਗਈ, ਮੈਂ ਨਹੀਂ ਇਹ ਗੱਲ ਗੰਦੇ ਕੰਮ ਕਰਦਾ ਛੋਟਾ ਹੁੰਦਾ। ਤੇ ਜਦੋਂ ਵਾਪਸ ਆਇਆ ਤਾਂ ਬੜਾ ਮਨ ਦੁਖੀ ਹੋਇਆ। ਅੱਜ ਵੀ ਮੈਂ ਯਾਦ ਕਰਦਾ, ਪਰ ਮੈਂ ਸ਼ੋਅ ਨਹੀਂ ਕਰਦਾ, ਆਪਣੇ ਗੋਲ ਧਿਆਨ ਨਾਲ ਕਿ ਜੋ ਹੋ ਗਿਆ ਹੋ ਗਿਆ, ਹੁਣ ਅੱਗੇ ਵਧੀਏ, ਮੂਵ ਔਨ ਕਰੀਏ ਅਤੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਈਏ ਅਤੇ ਕੁਛ ਬਣ ਕੇ ਦਿਖਾਈਏ।
ਸੁਖਬੀਰ, ਹਰ ਨੌਜਵਾਨ ਜਦੋਂ ਬੰਦਾ ਹੁੰਦਾ ਹੈ, ਜਦੋਂ ਜਵਾਨੀ ਦੀ ਉਮਰ ਹੁੰਦੀ ਹੈ, ਹੋਰ ਉਦੋਂ ਉਦੋਂ ਹਰ ਬੰਦਾ ਹੀ ਸ਼ਾਇਰ ਹੁੰਦਾ ਹੈ, ਹਰ ਬੰਦਾ ਹੀ ਜਿਹੜਾ ਹੈਗਾ ਉਹ ਸਾਹਿਤਕਾਰ ਹੁੰਦਾ ਹੈ, ਹਰ ਬੰਦਾ ਗੀਤਕਾਰ ਹੁੰਦਾ, ਹਰ ਬੰਦਾ ਗਾਇਕ ਹੁੰਦਾ। ਇਹ ਤੁਹਾਨੂੰ ਵੀ ਇਹੋ ਜਿਹਾ ਇਸ ਸਦਮੇ ਤੋਂ ਬਾਅਦ ਦੇ ਵਿੱਚ ਕੁਝ ਲਿਖਣ ਦਾ ਫੁਰਨਾ, ਕੁਝ ਲਿਖਿਆ ਹੈ ਕਿ ਨਹੀਂ?
ਹਾਂਜੀ, ਲਿਖਿਆ ਹੀ ਲਿਖਿਆ, ਮੈਂ ਸ਼ਾਇਰੀਆਂ ਲਿਖੀਆਂ ਹੋਈਆਂ, ਕਾਫੀ ਸਾਰੀਆਂ ਸ਼ਾਇਰੀਆਂ ਵੀ ਲਿਖੀਆਂ ਹੋਈਆਂ, ਘੱਟੋ ਘੱਟ ਤੀਹ ਪੈਂਤੀ ਸ਼ਾਇਰੀਆਂ ਲਿਖੀਆਂ ਹੋਈਆਂ। ਪਰ ਐ ਨਹੀਂ ਗਾ ਮੈਂ ਰੋਜ਼ ਲਿਖਦਾ, ਰੋਜ਼ ਨਹੀਂ ਲਿਖਦਾ। ਜਦੋਂ ਮਨ 'ਚ ਕੋਈ ਦੁੱਖ ਆਵੇ, ਕੋਈ ਚੀਜ਼ ਚੰਗੀ ਲੱਗੇ, ਕਿਤੇ ਮੈਂ ਬਣਾ ਦਿੰਦਾ ਗੱਲ। ਅਤੇ ਮੇਰੀ ਇੱਕ ਦੋਸਤ ਬਣੀ, ਨਵੀਂ ਦੋਸਤ ਬਣੀ ਆ ਸੈਂਟਰ 'ਚ, ਉਹ ਕੁੜੀ ਬਹੁਤ ਵਧੀਆ, ਬਹੁਤ ਚੰਗੀ ਆ। ਮੈਨੂੰ ਕਹਿੰਦੀ ਮੈਂ ਤੈਨੂੰ ਕਦੇ ਛੱਡ ਕੇ ਨਹੀਂ ਜਾਊਂਗੀ, ਮੇਰੀ ਦੋਸਤ ਆ।
ਅੱਛਾ, ਬਹੁਤ ਅੱਛੇ, ਬਹੁਤ ਅੱਛੇ। ਤੇ
ਮੈਨੂੰ ਮੈਂ ਦੱਸਿਆ ਆਹ ਦਿੱਕਤ ਹੈ। ਮੈਂ ਕਿਹਾ ਮੈਨੂੰ ਕੁੜੀਆਂ ਮੇਰੀ ਬੋਡੀ ਦੇ ਵਿੱਚ ਜੱਜ ਕਰਦੀਆਂ ਕਿ ਇੰਝ ਕੀ ਆ, ਇਹਦਾ handicaped ਹੈ, ਇਹ ਗੱਲ ਆ। ਤੇ ਉਹ ਕਹਿੰਦੀ ਮੈਂ ਤਾਂ ਸਰੀਰ ਵੇਖ ਕੇ ਨਹੀਂ ਤੈਨੂੰ ਦੋਸਤ ਬਣਾਇਆ, ਤੇ ਦੇ ਆ ਸੋਚ ਵੇਖ ਕੇ ਬਣਾਇਆ, ਨਹੀਂ ਮੈਂ ਤੈਨੂੰ ਛੱਡ ਕੇ ਨਹੀਂ ਜਾਊਂਗੀ।
ਬਹੁਤ ਅੱਛੇ, ਬਹੁਤ ਅੱਛੇ। ਸੁ ਸੁਖਬੀਰ, ਮੈਂ ਚਾਹਾਂਗਾ ਕਿ ਜਿਹੜੀ ਤੁਹਾਡੀ ਸ਼ਾਇਰੀ ਹੈ ਉਹਦੇ ਤੋਂ ਜਿਹੜੀ ਹੈਗੀ ਦਰਸ਼ਕਾਂ ਨੂੰ ਜ਼ਰੂਰ ਸਾਂਝ ਪਵਾਈਏ। ਦੋਸਤੋ, ਸੁਖਬੀਰ ਦੀ ਸ਼ਾਇਰੀ ਦੇ ਨਾਲ ਤੁਹਾਡੀ ਸਾਂਝ ਪਾਉਣ ਲੱਗੇ ਹਾਂ। ਸੁਖਬੀਰ ਨੇ ਲਿਖਿਆ ਹੈ, इस मर चुके दिल के लिए फिर से जीने की एक आस हो तुम, अब मैं तुमसे कैसे कहूँ कि मेरे लिए कितनी खास हो तुम।
ਇਹ ਜੀ ਤਾਰੀਫ ਹੈ, ਤਾਰੀਫ ਕੀਤੀ ਮੈਂ ਉਸ ਕੁੜੀ ਦੀ ਜਿਹੜੀ ਮੇਰੀ ਨਵੀਂ ਦੋਸਤ ਬਣੀ ਆ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛਾ। ਇਹਨਾਂ ਦੀ ਇੱਕ ਹੋਰ ਸ਼ਾਇਰੀ ਦੇ ਨਾਲ ਮੈਂ ਤੁਹਾਡੀ ਸਾਂਝ ਪਾਉਣ ਲੱਗਾ। ਮੈਨੂੰ ਪਤਾ ਹੈ ਕਿ ਤੈਨੂੰ ਕਦੇ ਖਿਆਲ ਵੀ ਨਾ ਆਇਆ, ਮੈਨੂੰ ਪਤਾ ਹੈ ਕਿ ਤੈਨੂੰ ਮੇਰਾ ਕਦੇ ਖਿਆਲ ਵੀ ਨਾ ਆਇਆ, ਪਰ ਇੱਕ ਪਾਸੇ ਮੈਂ ਹਾਂ ਜੋ ਕਿ ਤੈਨੂੰ ਹਜੇ ਤੱਕ ਭੁਲਾ ਵੀ ਨਾ ਪਾਇਆ। ਬਹੁਤ ਅੱਛੇ, ਖੂਬਸੂਰਤ ਸ਼ਾਇਰੀ ਇਹਨਾਂ ਦੀ ਹੈ। ਇਹਨਾਂ ਅੱਗੇ ਲਿਖਿਆ ਹੈ, इतना सब कुछ हो जाने के बाद मुझे एक बात तो समझ आ गई कि इस मतलब की दुनिया में कोई किसी के लिए नहीं मरता, लेकिन मेरे इस पागल दिल को तेरे बिना आज भी कोई अच्छा नहीं लगता। ਲਓ ਜੀ, ਸੁਖਬੀਰ ਨੇ ਬੜਾ ਖੂਬਸੂਰਤ ਲਿਖਿਆ ਹੈ, ਸ਼ਾਇਰੀ ਲਿਖੀ ਹੈ। मुरझाया हुआ फूल फिर से कभी भी नहीं खिलता, मेरी जान यह बात सच है कि इस ज़िंदगी में सच्चा प्यार हर किसी को नहीं मिलता। ਤੁਹਾਡੀ ਸ਼ਾਇਰੀ ਨੂੰ ਸਲਾਮ ਹੈ ਜੀ, ਖੂਬਸੂਰਤ ਸ਼ਾਇਰੀ ਹੈ। ਸੁਖਬੀਰ ਜੀ, ਮੈਂ ਚਾਹੁੰਦਾ ਹਾਂ ਕਿ ਜਿਵੇਂ ਤੁਸੀਂ ਪੈਰਾਂ ਨਾਲ ਲਿਖ ਲੈਂਦੇ ਹੋ, ਸਾਡੇ ਦਰਸ਼ਕਾਂ ਨਾਲ ਸਾਂਝ ਪਾਓ। ਆਓ ਸਾਨੂੰ ਜਰਾ ਪੈਰਾਂ ਨਾਲ ਲਿਖ ਕੇ ਦਿਖਾਓ।
ਦੋਸਤੋ, ਅਸੀਂ ਸੁਖਬੀਰ ਸਿੰਘ ਦੀ ਕਲਾਸ 'ਚ ਪਹੁੰਚੇ ਹਾਂ। ਪੁਨੀਤ ਜੋ ਪਲ ਪਲ ਤੇ ਉਸ ਦਾ ਪਰਛਾਵਾਂ ਬਣ ਕੇ ਉਸ ਦੇ ਨਾਲ ਰਹਿੰਦਾ ਹੈ, ਜਿਹੜਾ ਉਸ ਨੂੰ ਹਰ ਪਲ ਤੇ ਖਾਣਾ ਖਾਣ ਦੇ ਵਿੱਚ, ਉਸ ਦਾ ਰਾਈਟਿੰਗ ਮਟੀਰੀਅਲ ਨੂੰ ਮੁਹੱਈਆ ਕਰਾਉਣ ਵਿੱਚ, ਉਸ ਦਾ ਸਮਾਨ ਚੁੱਕਣ ਵਿੱਚ, ਟੇਬਲ ਤੋਂ ਕੰਪਿਊਟਰ ਥੱਲੇ ਜ਼ਮੀਨ ਤੇ ਸੈੱਟ ਕਰਕੇ ਦੇਣ 'ਚ, ਕਨੈਕਸ਼ਨ ਜੋੜ ਕੇ ਦੇਣ 'ਚ, ਪਲ ਪਲ ਤੇ ਉਸ ਦੇ ਨਾਲ ਆਪਣਾ ਵੀ ਕੰਮ ਕਰਦਾ ਹੈ ਔਰ ਉਹਦੀ ਵੀ ਮਦਦ ਕਰ ਰਿਹਾ ਹੈ। ਸੁਖਬੀਰ ਬੇਟੇ, ਕੀ ਲਿਖਿਆ ਹੈ? ਪੁਨੀਤ, ਸੁਖਬੀਰ ਦੀ ਕਾਪੀ ਲੈ ਕੇ ਬੇਟੇ ਆਇਓ। ਕੀ ਲਿਖਿਆ ਇਹਨਾਂ ਨੇ, ਦਿਖਾਇਓ ਜਰਾ, ਸਾਡੇ ਦਰਸ਼ਕਾਂ ਨੂੰ ਦਿਖਾਓ। ਆਪਣੀ ਜ਼ਿੰਦਗੀ ਵਿੱਚ ਕਦੇ ਵੀ ਹਾਰ ਨਾ ਮੰਨੋ, ਸਿਰਫ ਆਪਣੇ ਟੀਚੇ ਤੇ ਧਿਆਨ ਦਿਓ। ਬਹੁਤ ਅੱਛੇ, ਬਹੁਤ ਅੱਛੇ, ਐਕਸੀਲੈਂਟ, ਬਹੁਤ ਅੱਛੇ ਵਿਚਾਰ, ਬੜੇ ਖੂਬਸੂਰਤ ਹੈ। ਸੁਖਬੀਰ, ਮੈਂ ਚਾਹੁੰਦਾ ਹਾਂ ਤੁਸੀਂ ਬੇਟੇ ਜਿਹੜਾ ਕੰਪਿਊਟਰ ਆਪਰੇਟ ਕਰਕੇ ਸਾਡੇ ਦਰਸ਼ਕਾਂ ਨੂੰ ਦਿਖਾਓ, ਕੰਪਿਊਟਰ ਕਿਵੇਂ ਚਲਾਉਂਦੇ ਹੋ। ਵੈਰੀ ਗੁੱਡ, ਐਕਸੀਲੈਂਟ, ਬਹੁਤ ਅੱਛੇ। ਸੁਖਬੀਰ ਨੇ ਲਿਖਿਆ ਹੈ, just focus on your goal, never give up in the life. ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜਾ ਹੈਗਾ ਜੋ ਕੁਝ ਸੁਖਬੀਰ ਨੇ ਲਿਖਿਆ ਹੈ ਉਹ ਕਲੋਜ਼ ਕਰਕੇ ਸਾਡੇ ਦਰਸ਼ਕਾਂ ਨੂੰ ਵੀ ਦਿਖਾਇਓ। ਦੋਸਤੋ, ਅਸੀਂ ਸੁਖਬੀਰ ਸਿੰਘ ਦੀ ਕਲਾਸ ਦੇ ਅਧਿਆਪਕ ਮਿਲਨ ਸਿੰਘ ਦੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਹਾਂ। ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸੁਖਬੀਰ ਸਿੰਘ ਅਪਾਹਜ ਹੁੰਦੇ ਹੋਏ ਵੀ ਇੱਥੋਂ ਇਹਨਾਂ ਦੇ ਕੋਲੋਂ ਕੰਪਿਊਟਰ ਸਿੱਖਦਾ ਹੈ, ਡਰੋਨ ਸਿੱਖਦਾ ਹੈ ਔਰ ਪੜ੍ਹਨ ਦੀ ਸਿਖਲਾਈ ਲੈਂਦਾ। ਸੋ ਕਲਾਸ ਦੇ ਵਿੱਚ ਉਹਦੀ ਪਰਫਾਰਮੈਂਸ ਕਿੱਦਾਂ ਹੈ? ਸਵਾਗਤ ਹੈ ਜੀ nabar bande ਚੈਨਲ 'ਚ।
नमस्कार जी, सबसे पहले तो nabar bande चैनल का यहाँ पर होने पर बहुत बहुत धन्यवाद। और सुखबीर के बारे में बात करें, सुखबीर जो है बाकी बच्चों से थोड़ा अलग होते हुए भी, जैसे इसके शरीर में जो कमियां हैं उनको देखते हुए भी ये बहुत अच्छी तरीके से परफॉर्मेंस कर रहा है। जो भी हम इसको काम करवाते हैं बढ़िया तरीके से कर रहा है। बाकी बच्चे जो तंदुरुस्त होते हुए भी कई बार क्या है वो अपना काम नहीं कर पाते, लेकिन ये शरीर से थोड़ा कमज़ोर होते हुए भी अपने दिमाग का पूरा प्रयोग करके बढ़िया तरीके परफॉर्मेंस दिखा रहा है। जो भी काम करवाते हैं बढ़िया से करता है और अपने पैरों से ये जो है लिखता भी है, कंप्यूटर भी ऑपरेट करता है। तो इसका जो है ये बाकी बच्चों के लिए एक मोटिवेशन का काम है, जो बाकी बच्चों को भी आगे बढ़ने के लिए प्रेरित करता है।
ਬਹੁਤ ਅੱਛੇ ਜੀ। ਸੁਖਬੀਰ, ਜ਼ਿੰਦਗੀ 'ਚ ਪਲੱਸ ਟੂ ਤੋਂ ਬਾਅਦ ਦੇ ਵਿੱਚ ਕੀ ਤੁਹਾਡਾ ਟੀਚਾ, ਕੀ ਕਰਨਾ ਚਾਹੁੰਦੇ ਹੋ?
ਜੀ, ਮੇਰਾ ਟੀਚਾ ਇਹ ਹੈ ਕਿ ਮੈਂ ਪਲੱਸ ਤੋਂ ਬਾਅਦ ਜੋਬ ਕਰਾਂ, ਜੋਬ ਕਰਕੇ ਫਿਰ ਮੈਂ ਜੇ ਪੈਸੇ ਜੋਬ ਤੋਂ ਆਉਣਗੇ ਉਹ ਤੋਂ ਨਵਾਂ ਫੋਨ ਲਵਾਂ, ਕੰਪਿਊਟਰ ਲਵਾਂ, ਨਵਾਂ ਸੈਟਅਪ ਲਵਾਂ ਅਤੇ ਆਪਣੇ ਕਰੀਅਰ ਨੂੰ ਅੱਗੇ ਵਧਾਵਾਂ, ਆਹ ਸ਼ੌਂਕ ਪੂਰਾ ਕਰਾਂ ਅਤੇ ਆਪਦੇ ਸੈਲੀਬ੍ਰਿਟੀ ਬਣਨ ਦਾ ਸੁਪਨਾ ਪੂਰਾ ਕਰਾਂ।
ਬਹੁਤ ਅੱਛੇ, ਸੈਲੀਬ੍ਰਿਟੀ ਬਣਨਾ ਚਾਹੁੰਦੇ ਹੋ ਤੁਸੀਂ, ਅੱਗੇ ਵਧਣਾ ਚਾਹੁੰਦੇ ਹੋ।
ਸਾਡੇ ਦਰਸ਼ਕਾਂ ਦੇ ਨਾਲ ਕੀ ਕੋਈ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ? ਤੁਹਾਡੇ ਮਨ ਦੇ ਕੋਈ ਇਹੋ ਜਿਹੀ ਵੇਦਨਾ ਹੈ ਜਿਵੇਂ ਤੁਸੀਂ ਆਪਣੇ ਜਿਹੜੇ ਯੂਥ ਹੈ, ਤੁਹਾਡੇ ਹਮ ਉਮਰ ਹੈ ਜਾਂ ਜਿਹੜੇ ਨੌਜਵਾਨ ਬੱਚੇ ਹੈ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਅੰਕਲ ਜੀ ਤੇ ਮੈਂ ਹੀ ਦਊਂਗਾ ਲੋਕਾਂ ਨੂੰ ਤੇ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਜੋ ਵੀ ਮੇਰੀ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਕਿ ਕਿਸੇ ਬੰਦੇ ਤੱਕ ਇਹ ਵੀਡੀਓ ਪਹੁੰਚੇ ਕਿ ਕਦੇ ਕੋਈ ਕਮਜ਼ੋਰ ਨਹੀਂ ਹੁੰਦਾ। ਆਪ ਜ਼ਿੰਦਗੀ ਦੇ ਹਾਲਾਤ ਦੇਖ ਕੇ ਕਦੇ ਹਾਰ ਨਾ ਮੰਨੋ। ਜ਼ਿੰਦਗੀ 'ਚ ਬਹੁਤ ਸਾਰੇ ਉਤਾਰ ਚੜਾਅ ਆਉਂਦੇ ਆ, ਕਦੇ ਵੀ ਇਹਨੂੰ ਦੇਖ ਕੇ ਹਾਰ ਨਾ ਮੰਨੋ, ਠੀਕ ਹੈ, ਤੇ ਕਦੇ ਵੀ ਹਿੰਮਤ ਨਾ ਹਾਰਿਓ। ਮੈਂ ਆਪਣੇ ਮਾਪਿਆਂ ਨੂੰ ਵੀ ਸਹੁੰ ਪਾਈ ਆ ਕਿ ਮੈਂ ਕਦੇ ਵੀ ਨਸ਼ਾ ਨਹੀਂ ਕਰੂੰਗਾ, ਨਸ਼ਾ ਕੀ ਕਦੇ ਬੀਅਰ ਵੀ ਨਹੀਂ ਪੀਊਂਗਾ, ਇਹਨਾਂ ਮੈਨੂੰ ਕਿਹਾ ਹੋਇਆ, ਤੇ ਕਦੇ ਗਲਤ ਕੰਮ ਨਹੀਂ ਕਰੂੰਗਾ। ਤੇ ਗੱਲ ਹੋਰ, ਤੇ ਜਿਹੜੇ ਅੱਜ ਕੱਲ੍ਹ ਨੌਜਵਾਨ ਮੁੰਡੇ, ਨੌਜਵਾਨ ਕੁੜੀਆਂ ਆ ਪਿਆਰ ਮੁਹੱਬਤ ਚੱਕਰ 'ਚ ਪੈ ਕੇ ਹਰ ਜ਼ਿੰਦਗੀ ਗਾਲਦੇ ਆ, ਕਿਸੇ ਪਿੱਛੇ ਰੋਂਦੇ ਆ, ਧੋਂਦੇ ਆ, ਇੰਨਾ ਕੰਮ ਕਰਦੇ ਆ। ਪਰ ਮੇਰੀ ਗੱਲ ਸੁਣੋ, ਇਹ ਜਿਹੜਾ ਚਲਾ ਗਿਆ ਉਹ ਮੁੜ ਕੇ ਨਹੀਂ ਆਉਂਦਾ ਹੁੰਦਾ, ਸਿੱਧੀ ਗੱਲ ਆ। ਤੇ ਇੱਕ ਗੱਲ ਹੋਰ, money is powerful ਨਹੀਂ, love is beautiful but money is powerful. ਮੇਰੀ ਜ਼ਿੰਦਗੀ ਦਾ ਇਹ ਰੂਲ ਆ। ਹੁਣ ਮੈਂ ਲਵ ਤਾਂ ਕਰ ਲਿਆ, ਪਰ ਮਨੀ ਕਮਾਉਣੀ ਵੱਧ ਤੋਂ ਵੱਧ ਮਨੀ ਕਮਾਉਣੀ ਹੈ ਕਿ ਬੰਦੇ ਨੂੰ ਅਫਸੋਸ ਹੋਵੇ ਕਿ ਮੈਂ ਕਿਹਨੂੰ ਛੱਡਤਾ ਹੈ। ਠੀਕ ਹੈ ਜੀ, ਧੰਨਵਾਦ।
ਸੁਖਬੀਰ ਦਾ ਕਹਿਣਾ ਹੈ ਕਿ love is beautiful but money is powerful. Sukhbir ਨੇ ਮੁਹੱਬਤ ਦਾ ਜ਼ਾਇਕਾ ਦੇਖਿਆ, ਪਿਆਰ ਦਾ ਸਵਾਦ ਵੇਖਿਆ, ਪਰ ਸੁਖਬੀਰ ਜ਼ਿੰਦਗੀ 'ਚ ਕੁਝ ਬਣਨਾ ਚਾਹੁੰਦਾ ਹੈ। ਜ਼ਿੰਦਗੀ 'ਚ ਕੁਝ ਵੀ ਬਣੇ ਤੋਂ ਬਿਨਾਂ ਜਿਹੜੀ ਮੁਹੱਬਤ ਹੈ ਉਹ ਵੀ ਪਿੱਛੇ ਹਟ ਜਾਂਦੀ ਹੈ, ਪ੍ਰਵਾਨ ਨਹੀਂ ਚੜ੍ਹਦੀ। ਮੁਹੱਬਤ ਵੀ ਅੱਜ ਦੇ ਦੌਰ ਦੇ ਵਿੱਚ ਕੇਵਲ ਅਮੀਰ ਲੋਕਾਂ ਦੀ ਖੋਜ ਦੇ ਵਿੱਚ ਹੈ। ਸੁਖਬੀਰ, ਕੀ ਮਹਿਸੂਸ ਕਰਦੇ ਹੋ ਅੱਜ ਦੇ ਦੌਰ ਦੇ ਵਿੱਚ ਰਿਸ਼ਤਿਆਂ ਦੀ ਕੀ ਮਹੱਤਤਾ ਹੈ?
ਜੀ ਮੈਂ ਆਪ ਦੇ ਤਜਰਬੇ ਨੂੰ ਦੱਸਦਾ, ਮੇਰੀ ਵੀਹ ਸਾਲ ਦੀ ਉਮਰ ਹੋ ਗਈ ਹੈ ਤੇ ਵੀਹ ਸਾਲ 'ਚ ਮੈਂ ਕੁਝ ਇੰਨਾ ਕੁ ਤਬਦੀਲੀ ਨੂੰ ਦੇਖਿਆ, ਇੰਨਾ ਕੁ ਬਦਲਦਾ ਦੇਖਿਆ ਦੁਨੀਆ ਨੂੰ ਕਿ ਮੇਰਾ ਯਕੀਨ ਉੱਠ ਗਿਆ ਦੁਨੀਆ ਤੋਂ ਕਿ ਦੁਨੀਆ ਕੀ ਕੰਮ ਕਰ ਰਹੀ ਹੈ। ਅੱਜ ਕੱਲ੍ਹ ਦੌਰ ਚੱਲ ਰਿਹਾ, ਤੁਹਾਡੇ ਕਰਨਗੇ ਮਾਂ ਪਿਓ, ਸਿਰਫ ਮਾਂ ਪਿਓ, ਹੋਰ ਕੋਈ ਨਹੀਂ ਕਰੂਗਾ, ਨਾ ਕੋਈ ਤੁਹਾਡੀ ਭੈਣ, ਨਾ ਭਰਾ ਤੇ ਨਾ ਕੋਈ ਹੋਰ। ਤੇ ਮੈਂ ਕੋਈ ਨਹੀਂ ਖੜਦਾ ਅੱਜ ਕੱਲ੍ਹ, ਨਾ ਕੋਈ ਦੋਸਤ ਖੜੂਗਾ, ਤੁਹਾਡੇ ਮਾਪੇ ਖੜੂਗਾ। ਮਾਂ ਪਿਓ ਜਿੰਦ ਜ਼ਿੰਦਗੀ, ਮਾਂ ਪਿਓ ਜ਼ਿੰਦਗੀ ਦਾ ਕਾਮਯਾਬ ਹੋਇਓ ਕਿ ਜੇ ਉਹ ਮਰ ਗਏ ਤੇ ਫਿਰ ਕੰਮ ਕੋਈ ਫਾਇਦਾ ਨਹੀਂ ਗਾ।
ਬਹੁਤ ਅੱਛੇ, ਬਹੁਤ ਅੱਛੇ। ਸੁਖਬੀਰ ਦਾ ਕਹਿਣਾ ਹੈ ਕਿ ਜ਼ਿੰਦਗੀ ਦੇ ਵਿੱਚ ਭੈਣ ਭਰਾ, ਦੋਸਤ ਮਿੱਤਰ, ਰਿਸ਼ਤੇਦਾਰ ਅੱਜ ਦੇ ਸਭ ਝੂਠੇ ਹੈ, ਫੇਕ ਹੈ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਸੱਚਾ ਹਮਦਰਦ ਹੈ ਤੇ ਤੁਹਾਡੇ ਮਾਂ ਜਾਂ ਪਿਓ, ਉਹੀ ਤੁਹਾਡੇ ਸੱਚੇ ਹਮਦਰਦ ਹੈ।
ਬੜੇ ਖੂਬਸੂਰਤ ਖਿਆਲ ਹੈ। ਥੋੜ੍ਹੀ ਜਿਹੀ ਉਮਰ ਦੇ ਵਿੱਚ ਤਜਰਬਾ ਜ਼ਿਆਦਾ ਹੈ, ਜ਼ਿੰਦਗੀ ਦੀਆਂ ਠੋਕਰਾਂ ਖਾਧੀਆਂ ਹੈ, ਅ, ਸਿੱਖਿਆ ਹੈ ਕੁਛ, ਪੜ੍ਹਿਆ ਹੈ ਬਹੁਤ ਬਹੁਤ ਕੁਛ। ਅ, ਸੁਖਵੀਰ, ਸਲਾਮ ਹੈ ਤੁਹਾਡੀ ਸੋਚ ਨੂੰ। nabar bande ਚੈਨਲ ਤੁਹਾਡੇ ਕੋਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਸੋ ਤੁਸੀਂ ਕੋਈ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ, ਦਰਸ਼ਕਾਂ ਦੇ ਨਾਲ ਸਿੱਧੀ ਰੂਬਰੂ ਗੱਲ ਕਰਨੀ ਚਾਹੁੰਦੇ ਹੋ, ਤੁਹਾਡੇ ਕੋਲ ਇੱਕ ਮੌਕਾ ਹੈ।
ਜੀ, ਮੈਂ ਦਰਸ਼ਕਾਂ ਨੂੰ ਇਹ ਕਹੂੰਗਾ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਇਹਦੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਦੇ ਤੱਕ ਪਹੁੰਚਾਓ ਤੇ ਲੋਕਾਂ ਦੇ ਅੱਗੇ ਸੰਦੇਸ਼ਾ ਦਿਓ, ਕਦੇ ਕੀ ਕਮਜ਼ੋਰ ਨਹੀਂ ਹੁੰਦਾ। ਤੇ ਕਿ ਮੰਨ ਗਿਆ ਕਿ ਦੱਸੋ ਕਿ ਤੁਹਾਨੂੰ ਮੇਰਾ ਜ਼ਿੰਦਗੀ ਕਿਵੇਂ ਲੱਗੀ, ਜ਼ਿੰਦਗੀ ਦਾ ਤਜਰਬਾ ਕਿਵੇਂ ਲੱਗਿਆ। ਤੇ ਧੰਨਵਾਦ।
ਦੋਸਤੋ, ਇਹ ਸਨ ਸੁਖਬੀਰ ਸਿੰਘ ਹੋਰੀ, ਜਿਹੜੇ ਸਰੀਰਕ ਤੌਰ ਤੇ ਅਪਾਹਜ ਆ ਪਰ ਮਾਨਸਿਕ ਤੌਰ ਤੇ ਬਹੁਤ ਬਲਵਾਨ ਆ, ਦ੍ਰਿੜ ਇਰਾਦੇ ਆ, ਬੁਲੰਦ ਹੌਸਲੇ ਆ। ਮੋਟੀਵੇਸ਼ਨਲ ਲੋਕਾਂ ਨੂੰ ਪੜ੍ਹਦੇ ਆ, ਸੁਣਦੇ ਆ, ਮੋਟੀਵੇਸ਼ਨਲ ਵੀਡੀਓ ਬਣਾਉਂਦੇ ਆ। ਮਤਲਬ ਅ, ਹੱਥਾਂ ਵੱਲੋਂ ਅਪਾਹਜ ਹੋਣ ਦੇ ਬਾਵਜੂਦ ਵੀ ਸਾਰਾ ਕੁਝ ਪੈਰਾਂ ਨਾਲ ਕਰਦੇ ਆ। ਪੈਰਾਂ ਨਾਲ ਕੰਪਿਊਟਰ ਚਲਾਉਂਦੇ ਆ, ਪੈਰਾਂ ਨਾਲ ਵੀਡੀਓ ਬਣਾਉਂਦੇ ਆ, ਪੈੜੀਆਂ ਐਡਿਟ ਕਰਦੇ ਆ, ਸਕੂਲ ਦਾ ਸਿਲੇਬਸ ਕਰ ਰਹੇ ਆ, ਡਰੋਨ ਸਿੱਖ ਰਹੇ ਆ, ਬਹੁਤ ਕੁਝ ਕਰ ਰਹੇ ਆ। ਇੱਕ ਸਮਰੱਥ ਵਿਅਕਤੀ ਬਣਨ ਦੀ ਇਹਨਾਂ ਦੀ ਇੱਛਾ ਹੈ। ਮੈਂ ਚਾਹਾਂਗਾ ਕਿ ਤੁਸੀਂ ਸਾਡੀ ਇਸ ਮੁਲਾਕਾਤ ਨੂੰ ਵੇਖ ਕੇ ਇਹ ਤੁਹਾਨੂੰ ਮੁਲਾਕਾਤ ਕਿਸ ਤਰ੍ਹਾਂ ਲੱਗੀ ਅਤੇ ਸੁਖਵੀਰ ਦਾ ਹੌਸਲਾ, ਸੁਖਵੀਰ ਦੇ ਜਜ਼ਬੇ, ਸੁ- ਸੁਖਵੀਰ ਦੇ ਸੁਪਨੇ ਤੁਹਾਨੂੰ ਕਿਵੇਂ ਲੱਗੇ, ਤੁਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਆ ਕਮੈਂਟ ਕਰਕੇ ਸੁਖਵੀਰ ਦੀ ਤੇ ਚੈਨਲ ਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ। ਅ, ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਮੁਲਾਕਾਤ ਦੇ ਨਾਲ, ਤਦ ਤੱਕ ਵੇਖਦੇ ਰਹੋ nabar bande ਚੈਨਲ।